ਐਮ ਜਿਹੜੇ ਪੰਜਾਬ ਸਰਕਾਰ ਵੱਲੋਂ ਜੁਤ ਨਸ਼ਾ ਬੁਧਰ ਮੁਹਿੰਮ ਚਲਾਈ ਗਈ ਹੈ ਉਸ ਤਹਿਤ ਅੱਜ ਖੰਨਾਗੇ ਮੀਟ ਮਾਰਕੀਟ ਦੇ ਵਿੱਚ ਇਹ ਮੁਹਿੰਮ ਚਲਾਈ ਗਈ ਹੈ ਕਿਥੇ ਅੱਜ ਤੋਂ ਹਰੇਕ ਹਰ ਸਾਲ ਤੱਕ 6 ਮਹੀਨੇ ਜਾਂ 2-3 ਮਹੀਨੇ ਬਾਅਦ ਉਸ ਦੇ ਪੈਕਿੰਗ ਕਰਦੀ ਹੈ ਪਰ ਲੋਕ ਨਹੀਂ ਛੱਡਦੇ ਮੇਨ ਹੱਬ ਬਣਿਆ ਪਿਆ ਹੈ ਥੰਨੇ ਦਾ ਦੱਸੀ ਇੱਥੇ ਵਿਕਦੇ ਨੇ ਆਮ ਆ ਕੇ ਲੈ ਜਾਂਦੇ ਨੇ ਉਸ ਬਾਰ-ਬਾਰ ਵਾਰਨਿੰਗਾਂ ਦਿੰਦੀ ਥੱਕ ਗਈ ਹੈ ਅੱਜ ਸਰਕਾਰ ਵੱਲੋਂ ਜੋ ਟੈਟ ਕੀ ਰਿਹਾ ਗਿਆ ਕੰਮ ਸਾਰਾ ਵੀ ਨਸ਼ੇ ਵਿਰੋਧ ਉਪਰ ਪਵਨੀ ਮਹਨ ਤਾਕਰੀ ਚਲਾਈ ਹੈ ਸਰਕਾਰ ਨੇ ਜਿਹੜੀ ਬੜੀ ਧੀਰ ਤੋਂ ਮੰਗ ਸੀ ਆਮ ਪਬਲਿਕ ਦੀ ਉਸ ਤਹਿਤ ਇਹ ਮਹਨ ਚੱਲੀ ਹੈ ਇਹ ਬਹੁਤ ਵਧੀਆ ਉਸ ਲਗਾਜੋ ਕਦਮ ਜਿਹੜਾ ਹੈ ਨਾ ਸਾਹਿਬ ਇਹਨਾਂ ਸਰਕਾਰ ਨੇ ਚੱਕਿਆ ਮੈਂ ਇਹਨਾਂ ਤੇ ਬਹੁਤ ਹੈ ਦਿਲੋਂ ਇਹਨਾਂ ਧੰਨਵਾਦ ਕਰਦਾ ਵੀ ਇਹੋ ਜਿਹੇ ਕਦਮ ਚੱਕਣੇ ਚਾਹੀਦੇ ਨੇ ਕਹਾ ਜਿਹੜੇ ਆਪਣੀ ਨੌਜਵਾਨੀ ਨੂੰ ਬਚਾਇਆ ਜਾਵੇ ਤਾਂ ਲੱਗਦਾ ਕਿ ਵੱਡੀ ਗੰਦੀ ਚ ਨੌਜਵਾਨ ਜਿਹੜੇ ਨਸ਼ੀ ਛੇਡਿਆ ਰਹੀ ਸੀ ਹੁਣ ਉਹ ਬਾਹਰ ਆ ਸਕਣਗੇ ਤੇ ਹੋਰਾਂ ਲੋਕਾਂ ਨੂੰ ਵੀ ਸਾਕ ਮਿਲੇਗਾ ਜਿਹੜੇ ਜਿਹੜੇ ਕਰ ਬਿਲਕੁਲ ਜੀ ਬਿਲਕੁਲ ਨੌਜਵਾਨਾਂ ਨੂੰ ਨਾ ਮੈਂ ਤਾਂ ਨਵੇਂ ਤਾਂ ਇਸ ਇੱਕ ਵਚਨ ਕੀ ਵਚਨ ਹੈ ਪੱਕੇ ਹੋਰ ਜਿਹੜੇ ਪੁਰਾਣੇ ਲੱਗੇ ਨੇ ਉਹਨਾਂ ਬਾਰੇ ਹੈ ਵੀ ਜਿਹੜੀ ਸਰਕਾਰ ਆ ਉਹਨਾਂ ਨੂੰ ਰੀਹੈਬਿਲੀਟੇਸ਼ਨ ਸੈਂਟਰਾਂ ਵਿੱਚ ਲਿਆ ਲਿਆ ਕੇ ਉਹਨਾਂ ਦਾ ਇਲਾਜ ਕਰਾਉਣ ਦਾ ਕੰਮ ਚੱਲੀ ਹੋਈ ਹੈ ਬਹੁਤ ਵਧੀਆ ਪਰਾਲਾ ਬਹੁਤ ਸ਼ਲਾਘਾਯੋਗ ਗੱਲ ਹੈ ਇਹ ਨਸ਼ਾ ਤਸਕਰ ਨਹੀਂ ਲੱਗਦਾ ਕਿ ਉਹਨਾਂ ਨੂੰ ਸਾਕ ਮਿਲੇਗਾ ਤੇ ਉਹ ਇਹ ਸਰਾਰੇ ਕਰਵਾ ਨੂੰ ਛੱਡਣਗੇ ਕਿਉਂਕਿ ਹੁਣ ਵੱਡੀ ਕਾਰਵਾਈ ਜਿਹ ਕੋਸੇ ਨਾ ਸਾਨੂੰ ਵੀ ਜਿਹੜਾ ਹੈਗਾ ਸਰਕਾਰ ਇਹਨਾਂ ਨੂੰ ਬਸ ਫਰੇ ਲਾ ਕੇ ਹਟੋਗੀ ਹੁਣ ਇਹਨਾਂ ਨੂੰ ਮਤਲਬ ਨਹੀਂ ਦੋਪੇ ਸਾਰੇ ਜਿੱਕਰਨਾਂ ਦੇ ਸਰਕਾਰ ਵੀ ਕੋਈ ਵੀ ਨਸ਼ਾ ਤਸਕਰ ਉਹਨੂੰ ਹਰ ਹੀਲੇ ਹਰ ਉਹਨਾਂ ਨੂੰ ਸਾਰਾ ਇਹਦਾ ਫਰੇ ਤੇ ਲਾਇਆ ਜਾਊਗਾ ਉਹ ਇਹ ਨਹੀਂ ਕਿ ਇਹ ਜਾਊਗਾ ਮੁਰਕੇ ਦੁਆਰਾ ਨਸ਼ਾ ਵੇਚਣ ਕੋਈ ਨਹੀਂ ਰਹਿਣ ਦਿੱਤਾ ਜਾਊਗਾ ਸਰ ਲੱਗਦਾ ਕਿ ਕਈ ਵਾਰ ਜਿਹੜੀ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਆ ਪਰ ਜਦੋਂ ਨਹੀਂ ਹਟੇ ਤਾਂ ਹੁਣ ਵੱਡੀ ਕਾਰਵਾਈ ਜਿਹੜੀ ਜ਼ਰੂਰ ਤੁਸੀਂ ਦੀ ਬਿਲਕੁਲ ਜੀ ਚੇਤਾਵਨੀ ਤਾਂ ਬਹੁਤ ਤਕਰੀਬ ਹੁੰਦਾ ਪਹਿਲਾਂ ਕਿ ਹਟਿਆ ਵੀ ਹਰ ਦੋ ਤਿੰਨ ਮਹੀਨੇ ਬਾਅਦ ਕਸ਼ੇਵੀਰੇ ਵਿੱਚ ਉਸ ਵਾਰ-ਵਾਰ ਇਥੇ ਚਿਤਾਵਨੀ ਬੰਦੀ ਰਹੀ ਹੈ ਤਾਂ ਹਾਰ ਕੇ ਇੱਕਦਮ ਚੁੱਪਨੇ ਪੈ ਰਹੇ ਪਰ ਨਹੀਂ ਲੋਕ ਹਟ ਰਹੇ ਸੀ ਇਸ ਮਗਰ ਨਸ਼ਾ ਤਸਕਰ ਨਹੀਂ ਹਟ ਰਹੇ ਸੀ ਬੜਾ ਹੱਬ ਬਣ ਗਿਆ ਸੀ ਬੜਾ ਉਸ ਨੂੰ ਆ ਪ੍ਰੇਸ਼ਾਨੀ ਕਿ ਥੱਲੇ ਸ਼ਹਿਰ ਦੇ ਵਿੱਚ ਕੁਝ ਨਾ ਹੋ ਰਿਹਾ ਹੈ ਨਸ਼ਾ ਸਥਾਨਾਂ ਦੇ ਖਿਲਾਫ ਵੀ ਚੱਲੀ ਜਾ ਰਹੀ ਹੈ ਕਿੰਨੇ ਕ ਘਰ ਨੇ ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਆ ਨਗਰ ਕਾਉਂਸਲ ਵੱਲੋਂ 6 ਘਰਾਂ ਦੇ ਉੱਪਰ ਨੂੰ ਨੋਟਿਸ ਦਿੱਤਾ ਗਿਆ ਸੀਗਾ ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕਾਉਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀ ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਉਰਫ ਜਿੰਮੀ ਤੇ ਸੁਨੀਲ ਬਾਬਾ ਇਹ ਦੋਨੋਂ ਪ੍ਰਾਣ ਨੇ ਵਜ਼ੀਰ ਇਹਨਾਂ ਦੇ ਫਾਦਰ ਦਾ ਨਾਮ ਹੈਗਾ ਦੋਨਾਂ ਦੇ ਉੱਪਰ ਹੀ 5-5 ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ ਇੱਕ ਇਹ ਅਸਲਮ ਜੋ ਭੱਜਾ ਹੋਇਆ ਹੈਗਾ ਇਹਦੇ ਉੱਪਰ ਹੁਣ 3 ਮਾਰਚ ਨੂੰ ਇੱਕ ਹੋਰ ਮੁਕਦਮਾ ਦਰਜ ਹੋਇਆ ਹੈਗਾ ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਰੀਤੇ ਦਿਨਾ ਚ ਇੱਕ ਐਫਆਈਆਰ ਦਰਜ ਹੋਈ ਸੀਗੀ ਤੇ ਆ ਜੇਲ ਦੇ ਵਿੱਚ ਇਹਦੇ ਨਾਲ ਨਾਲ ਦੋ ਲੇਡੀ ਨੇ ਜੋ ਇਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ ਸ਼ਿੰਦੀ ਵਾਈਫ ਆਫ ਰੋਸ਼ਨ ਉਹਦੇ ਉੱਪਰ ਤਿੰਨ ਐਫਆਈਆਰਸ ਨੇ ਤੇ ਮਹਿੰਦਰੋ ਵੂਮਨ ਆਫ ਵਾਈਫ ਆਫ ਕਾਲਾ ਉਦੇ ਉੱਪਰ ਦੋ ਐਫਾਇਰਸ ਨੇ ਆ ਦੋਨੋਂ ਵੀ ਇਹਨਾਂ ਦਾ ਤਾਂ ਦਾ ਨਸ਼ੇ ਤਸਕਰੀ ਦਾ ਹੀ ਹੈਗਾ ਇਹ ਆ ਦੋਨੋਂ ਹਜੇ ਬਾਹਰ ਨੇ ਆਪਾਂ ਜੀ ਹੋਈਆਂ ਤੇ ਹਜੇ ਨਾਦੀ ਵੀ ਸਰਚ ਚੱਲ ਰਹੀ ਹੈਗੀ ਇਹਦੇ ਨਾਲ ਇੱਕ ਪੱਪੂ ਉਰਫ ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ ਆ ਬੰਦੇ ਉਹ ਨੇ ਜਿਹੜਾ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਦੋ ਦੋ ਤਿੰਨ ਤਿੰਨ ਹੀ ਨੇ ਬਟ ਇਹ ਨਸ਼ੇ ਦੀ ਤੇ ਅ ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਤੇ ਲੋਕਾਂ ਦਾ ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਉਹਨਾਂ ਦਾ ਵਕੀਲੀ ਤੌਰ ਤੇ ਵੀ ਮਦਦ ਕਰਾਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆਗਾ ਇਦਾਂ ਦੇ 6 ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਕਰ ਨગર ਕੌਂਸਲ ਨੇ ਆਇਡੈਂਟੀਫਾਈ ਕਰਕੇ ਉਹਨਾਂ ਦੀ ਇਲੈਗਲ ਸਟਰਕਚਰਸ ਨੂੰ ਹਟਾਉਣ ਦੇ ਲਈ ਨੋਟਿਸ ਦਿੱਤਾ ਸੀ ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ ਕਿਉਂਕਿ ਲੋਕ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਨੇ ਉਸ ਦੇ ਨਾਲ ਅਤੇ ਕਿਸ ਤਰ੍ਹਾਂ ਦਾ ਘਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਹੈ ਅ ਲੋਕੀ ਦੇਖੀ ਜੀ ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ ਬਹੁਤ ਜ਼ਿਆਦਾ ਸਹਿਯੋਗ ਹੈ ਲੋਕੀ ਬੜ ਚੜ ਕੇ ਪੰਜਾਬ ਸਰਕਾਰ ਦੀ ਇਸ ਨਸ਼ਾ ਯੁੱਧ ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ ਦੱਸ ਰਹੇ ਨੇ ਤੇ ਅਗਰ ਜਿੱਥੇ ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ ਹੋਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਨਸ਼ੇ ਦਾ ਜੋ ਇੱਕ ਇਸ਼ੂ ਹੈਗਾ ਐਕਸੋਸਾਇਟੀਲ ਇਸ਼ੂ ਹੈਗਾ ਖਾਲੀ ਪੁਲਿਸ ਲਾ ਇਨਫੋਰਸਮੈਂਟ ਇਹਨੂੰ ਨਹੀਂ ਕਰ ਸਕਦੀ ਖਤਮ ਲੋਕਾਂ ਦਾ ਤਾਂ ਸਹਿਯੋਗ ਦੀ ਲੋੜ ਹੀ ਹੈਗੀ ਇਸ ਕਰਕੇ ਹੀ ਅਸੀਂ ਐਂਡ ਜੋ ਸਾਡੀ ਮੁਹਿੰਮ ਹੈ ਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ ਰੋਜ਼ ਸਾਡੀ 20 ਤੇ ਔਰ 30 ਦੇ ਵਿੱਚ ਮੇ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ ਦੋ ਤਿੰਨ ਦੋ ਤਿੰਨ ਡਰਗਸ ਸਮਗਲਰਸ ਜਾਂ ਪੈਡਲਰਸ ਨੇ ਤੇ ਮੈਜੋਰਟੀ ਦੇ ਵਿੱਚ ਤੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ कल ही असी पायल ਦੇ ਵਿੱਚ ਤਿੰਨ ਪ੍ਰੋਪਰਟੀਆਂ ਆਈਡੈਂਟੀਫਾਈ ਕੀਤੀ ਜਿਹੜੇ ਕਿ ਡਰੱਗਸ ਸਮਗਲਸਦੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਇਆ ਹੈਗਾ ਐਸਚਓਜ਼ ਨੇ ਉੱਥੇ ਵੀ ਫ੍ਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹੈ ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋਅ ਅਪ ਕਰਦੇ ਉਹ ਵੀ ਅਸੀਂ ਲਾਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ ਇਦੇ ਅਲਾਵਾ ਵੀ ਅਸੀਂ ਬਹੁਤ ਸਾਰੀਆਂ ਪ੍ਰੋਪਰਟੀਆਂ ਵੀ ਆਈਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਵੈਡਲਰ ਆਦੀ ਲੈਸ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ ਸਰਚਿਸ ਕਰਕੇ ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਅਗਲੇ ਇੱਕ ਆਦੇ ਮਨਸ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰਗ ਮੁਕਤ ਕਰ ਪਾਈਏ ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਆ ਮੈਨੂੰ ਸাকਸੈਸ ਬਹੁਤ ਜਲਦੀ ਹੀ ਮਿਲ ਜਾਏਗਾ ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਹਾ ਹੈ ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਹਾ ਹੈਗਾ ਤਾਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸাকਸੈਸਫੁਲੀ ਖੰਨੇ ਨੂੰ ਇੱਕ ਡਰਗ ਮੁਕਤ ਡਿਸਟ੍ਰਿਕਟ ਦਾ ਉਹ ਦਿਲਾ ਪਾਏਗੇ ਮਨ ਲੱਗਦਾ ਕਿ ਲੋਕਾਂ ਨੂੰ ਜਿਹੜੇ ਤਕਾਬ ਨੇ ਜਿਹੜੇ ਹਜੇ ਵੀ ਨਹੀਂ ਹੱਟ ਰਹੇ ਜਾਂ ਬਾਜ਼ ਨਹੀਂ ਆ ਰਹੇ ਹਨੀ ਬਹੁਤ ਫਰਕ ਹੈਗਾ ਜੀ ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ ਉਹਨੂੰ ਦੇਖਦੇ ਹੋਏ ਜੋ ਤਸਕਰ ਹੈ ਇਤੋਂ ਭੱਜੇ ਹੋਏ ਤੇ ਜੋ ਕ੍ਰਿਮੀਨਲਸ ਹੈ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਹੈਗਾ ਤੇ ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਰਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਜਲਦੀ ਸਕਸੈਸ ਮਿਲੇਗਾ ਧੰਨਵਾਦ